ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਹੋੜਾ ਵਾਲੇ ਸ਼ਬਦ ਵਾਲੀਆਂ ਲਾਈਨਾਂ। ਚਲੋ ਸ਼ੁਰੂ ਕਰੀਏ। ਈੜੀ ਸਿਹਾਰੀ ਆਹ ਇਹ, ਖੱਖਾ ਰਾਰਾ ਗੱਗੇ ਹੋੜਾ ਸ਼ਸ਼ਾ ਖਰਗੋਸ਼, ਹਾਹੇ ਦੁਲਾਵਾਂ ਹੈ, ਇਹ ਖਰਗੋਸ਼ ਹੈ। ਈੜੀ ਸਿਹਾਰੀ ਸੱਸਾ ਇਸ, ਦੱਦੇ ਲਾਂ ਦੇ, ਵਾਵੇ ਕੰਨਾ ਲੱਲਾ ਵਾਲ, ਸੱਸਾ ਫੱਫੇ ਦੁਲਾਵਾਂ ਦੱਦਾ ਸਫੈਦ, ਹਾਹਾ ਨੰਨਾ ਹਨ, ਇਸ ਦੇ ਵਾਲ ਸਫੈਦ ਹਨ। ਈੜੀ ਸਿਹਾਰੀ ਆਹਾ ਇਹ, ਮੰਮਾ ਨੰਨੇ ਹੋੜਾ ਹਾਹਾ ਰਾਰਾ ਮਨੋਹਰ, ਦੱਦੇ ਕੰਨਾ ਦਾ, ਖੱਖਾ ਰਾਰਾ ਗੱਗੇ ਹੋੜਾ ਸ਼ੀਸ਼ਾ ਖਰਗੋਸ਼, ਹਾਹੇ ਦੁਲਾਵਾਂ ਹੈ, ਇਹ ਮਨੋਹਰ ਦਾ ਖਰਗੋਸ਼ ਹੈ। ਮੰਮਾ ਨੰਨੇ ਹੋੜਾ ਹਾਹਾ ਰਾਰਾ ਮਨੋਹਰ, ਈੜੀ ਸਿਹਾਰੀ ਆਹ ਇਹ, ਐੜਾ ਬੱਬੇ ਹੋੜਾ ਹਾਹਾ ਰਾਰਾ ਅਬੋਹਰ, ਤੱਤੇ ਹੋੜਾ ਤੋਂ, ਲੱਲੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਲਿਆਇਆ, ਹਾਹੇ ਦੁਲਾਵਾਂ ਹੈ, ਮਨੋਹਰ ਇਹ ਅਬੋਹਰ ਤੋਂ ਲਿਆਇਆ ਹੈ। ਊੜੇ ਔਂਕੜ ਆਹਾ ਉਹ, ਸੱਸੇ ਹੋੜਾ ਮੰਮਾ, ਵਾਵੇ ਕੰਨਾ ਰਾਰਾ ਸੋਮਵਾਰ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ, ਹਾਹੇ ਦੁਲਾਵਾਂ ਹੈ, ਉਹ ਸੋਮਵਾਰ ਆਇਆ ਹੈ। ਸੱਸਾ ਮੰਮੇ ਹੋੜਾ ਸੱਸੇ ਕੰਨਾ ਸਮੋਸਾ, ਤੱਤੇ ਲਾਂ ਤੇ, ਹਾਹੇ ਹੋੜਾ ਰਾਰਾ ਹੋਰ, ਭੱਬੇ ਹੋੜਾ ਜੱਜਾ ਨੰਨਾ ਭੋਜਨ, ਕੱਕਾ ਰਾਰਾ ਕਰ, ਕੱਕੇ ਲਾਂ ਕੇ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ, ਹਾਹੇ ਦੁਲਾਵਾਂ ਹੈ, ਸਮੋਸਾ ਤੇ ਹੋਰ ਭੋਜਨ ਕਰਕੇ ਆਇਆ ਹੈ। ਢੱਡੇ ਹੋੜਾ ਲੱਲੇ ਬਿਹਾਰੀ ਢੋਲੀ, ਨੰਨੇ ਲਾ ਨੀ, ਢੱਡੇ ਹੋੜਾ ਲੱਲਾ ਢੋਲ, ਵਾਵਾ ਜੱਜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਵਜਾਇਆ, ਹਾਹੇ ਲਾ ਹਾਹੇ ਦੁਲਾਵਾਂ ਹੈ, ਢੋਲੀ ਨੇ ਢੋਲ ਵਜਾਇਆ ਹੈ। ਊੜੇ ਔਂਕੜ ਆਹਾ ਉਹ, ਐੜਾ ਖੱਖਾ ਰਾਰੇ ਹੋੜਾ ਟੈਂਕਾ ਅਖਰੋਟ, ਤੱਤੇ ਲਾਂ ਤੇ, ਚਿੱਚਾ ਕੱਕੇ ਹੋੜਾ ਤੱਤਾ ਰਾਰੇ ਲਾਂ ਚਕੋਤਰੇ, ਵਾਵੇ ਬਿਹਾਰੀ ਵੀ, ਲੱਲੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਲਿਆਇਆ, ਹਾਹੇ ਦੁਲਾਵਾਂ ਹੈ, ਉਹ ਅਖਰੋਟ ਤੇ ਚਕੋਤਰੇ ਵੀ ਲਿਆਇਆ ਹੈ। ਖੱਖਾ ਰਾਰਾ ਗੱਗੇ ਹੋੜਾ ਸ਼ੀਸ਼ਾ ਖਰਗੋਸ਼, ਊੜੀ ਔਂਕੜ ਸੱਸਾ ਉਸ, ਦੱਦੇ ਕੰਨਾ ਦਾ, ਬੱਬਾ ਹਾਹੇ ਔਂਕੜ ਤੱਤਾ ਬਹੁਤ, ਪੱਪੇ ਸਿਹਾਰੀ ਐੜੇ ਕੰਨਾ ਰਾਰੇ ਕੰਨਾ ਪਿਆਰਾ, ਹਾਹੇ ਦਲਾਵਾਂ ਹੈ। ਖਰਗੋਸ਼ ਉਸਦਾ ਬਹੁਤ ਪਿਆਰਾ ਹੈ। ਧੰਨਵਾਦ।